ਅੱਜ ਮੇਰੀ ਮਿਹਨਤ ਖਰਾਬ ਨਾ ਕਰਿਓ, ਜੋ ਦੱਸਣ ਲੱਗੀ ਆ ਉਹ ਦੱਸਣ ਦਾ ਕੁਝ ਮਕਸਦ ਆ। ਆ ਜਿਹੜੇ ਅੰਨ੍ਹੇ ਹੋਏ ਫਿਰਦੇ ਆ ਜਾਂ ਅੰਨ੍ਹੀਆਂ, ਉਹ ਤਾਂ ਜ਼ਰੂਰ ਵੇਖਣੇ। ਇਹ ਬਹੁਤ ਇੰਟਰਸਟਿੰਗ ਹੈ, ਬਟ ਯੈਸ, ਇਹ ਹੈ ਦੁਖਾਂਤ ਹੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 25 ਫਰਵਰੀ 2010, ਰਾਤ ਦੇ 8:40, ਸਾਊਥ delhi ਦੇ ਸਕੇਤ ਥਾਣੇ 'ਚ ਇੱਕ ਇਨਫੋਰਮੇਸ਼ਨ ਪਹੁੰਚਦੀ ਆ ਕਿ ਅੱਜ ਰਾਤ 10 ਵਜੇ ਕੁਝ ਹਾਈ ਪ੍ਰੋਫਾਈਲ ਕਾਲ ਗਰਲਜ਼ ਤੇ ਉਹਨਾਂ ਦੇ ਦਲਾਲ ਹੋਂਡਾ ਕਾਰ 'ਚ ਗਾਹਕਾਂ ਦੀ ਤਲਾਸ਼ 'ਚ PVR complex 'ਚ ਆਉਣਗੇ। ਉਦਾਂ ਤਾਂ ਇਹ ਇਨਫੋਰਮੇਸ਼ਨ ਪੁਲਿਸ ਵਾਸਤੇ ਕੋਈ ਐਡੀ ਵੀ ਇੰਪੋਰਟੈਂਟ ਨਹੀਂ ਸੀ, ਕਿਉਂਕਿ ਆਏ ਦਿਨ ਇਦਾਂ ਦੇ ਕੇਸਿਸ ਤਾਂ ਹੁੰਦੇ ਰਹਿੰਦੇ ਸਨ, ਪਰ ਹੁਣ ਇਨਫੋਰਮੇਸ਼ਨ ਆਈ ਸੀ ਤਾਂ ਇਸ ਤੇ ਕੰਮ ਤਾਂ ਕਰਨਾ ਸੀ ਨਾ। ਇੰਸਪੈਕਟਰ ਪੰਕਜ ਸਿੰਘ ਨੇ ਇਹ ਇਨਫੋਰਮੇਸ਼ਨ ਉਸ ਵਕਤ ਦੇ deputy commissioner of police HGS Dhaliwal ਨੂੰ ਦਿੱਤੀ। ਕਮਾਲ ਦੇ ਆਫੀਸਰ ਨੇ ਉਹ। ਆਫੀਸਰ ਧਾਲੀਵਾਲ ਇੱਕ ਰੇਡ ਟੀਮ ਦਾ ਗਠਨ ਵੀ ਤੁਰੰਤ ਕਰ ਦਿੰਦੇ ਨੇ। ਹੁਣ ਗੱਲ ਇਹ ਸੀ ਕਿ ਸਬ ਇੰਸਪੈਕਟਰ ਸੰਜੇ ਸ਼ਰਮਾ ਨੂੰ ਨਕਲੀ ਗਾਹਕ ਬਣ ਕੇ ਉਹਨਾਂ ਦਲਾਲਾਂ ਨਾਲ ਸੈਟਿੰਗ ਕਰਨੀ ਸੀ, ਜਦਕਿ ਦਲੀਪ ਕੁਮਾਰ ਨੂੰ ਵੀ ਉਹਨਾਂ ਦੇ ਨਾਲ ਰਹਿਣਾ ਸੀ ਗਾਹਕ ਦੇ ਤੌਰ ਤੇ ਹੀ। SHO Pankaj Singh ਨੇ 5 ਹਜ਼ਾਰ ਹਜ਼ਾਰ ਦੇ ਨੋਟ ਵੀ ਨਿਸ਼ਾਨੀ ਲਾ ਕੇ ਸਬ ਇੰਸਪੈਕਟਰ ਸੰਜੇ ਸ਼ਰਮਾ ਨੂੰ ਦੇ ਦਿੱਤੇ ਸਨ। ਉਸ ਵਕਤ ਤੇ ਚੱਲਦੇ ਸਨ ਨਾ ਹਜ਼ਾਰ ਹਜ਼ਾਰ ਦੇ ਨੋਟ। ਪੁਲਿਸ ਨੇ ਛੇਤੀ ਛੇਤੀ ਚ ਸਭ ਤਿਆਰੀ ਕੀਤੀ ਤੇ ਟਾਈਮ ਤੋਂ 15 ਮਿੰਟ ਪਹਿਲਾਂ PVR complex ਉਹ ਪਹੁੰਚ ਗਏ। ਪੁਲਿਸ ਨਾਲ ਮੁਖਬਰ ਵੀ ਸੀ, ਜਿਸ ਨੇ ਇਹ ਟਿਪ ਪੁਲਿਸ ਨੂੰ ਦਿੱਤੀ ਸੀ। ਰਾਤ 10 ਵਜੇ ਦੋ ਗੱਡੀਆਂ ਆ ਕੇ ਰੁਕੀਆਂ। ਉਹਨਾਂ ਚੋਂ ਇੱਕ ਹੋਂਡਾ ਗੱਡੀ ਚੋਂ ਇੱਕ ਲੰਬਾ ਚੌੜਾ ਬੰਦਾ, ਲੰਮੇ ਸਟਾਈਲਿਸ਼ ਵਾਲਾਂ ਵਾਲਾ ਤੇ ਦਾੜ੍ਹੀ ਵਾਲਾ ਆ ਕੇ ਰੁਕਿਆ ਤੇ ਗੱਡੀ ਦੇ ਬਾਹਰ ਨਿਕਲਿਆ। ਮੁਖਬਰ ਨੇ ਪੁਲਿਸ ਨੂੰ ਹੌਲੀ ਜਿਹੀ ਕਿਹਾ ਕਿ ਇਹੀ ਹੈ ਇਹਨਾਂ ਦਾ ਸਰਦਾਰ। ਸਬ ਇੰਸਪੈਕਟਰ ਸੰਜੇ ਸ਼ਰਮਾ ਉਸ ਬੰਦੇ ਕੋਲ ਗਏ ਤੇ ਇਦਾਂ ਹੱਥ ਮਿਲਾਇਆ ਜਿਵੇਂ ਪਹਿਲਾਂ ਤੋਂ ਹੀ ਜਾਣਦੇ ਹੋਣ। ਉਹ ਲੰਮੇ ਵਾਲਾਂ ਵਾਲੇ ਬੰਦੇ ਨੂੰ ਵੀ ਲੱਗਾ ਕਿ ਇਹ ਕੋਈ ਪੁਰਾਣਾ ਕਲਾਇੰਟ ਹੈ। ਸਬ ਇੰਸਪੈਕਟਰ ਨੇ ਪੁੱਛਿਆ ਕਿ ਕੁਝ ਫਿਰ ਹੈ ਕਿ ਨਹੀਂ ਅੱਜ? ਅੱਗੋਂ ਬੰਦਾ ਕਹਿੰਦਾ ਵੀ ਸ਼ਿਵਾ ਦੇ ਕੋਲ ਕੁਝ ਨਾ ਹੋਵੇ, ਇਹ ਕਿੱਦਾਂ ਹੋ ਸਕਦਾ ਹੈ? ਤੇ ਜੋ ਹੁਸਨ ਸਾਡੇ ਕੋਲ ਹੁੰਦਾ ਹੈ, ਉਹ ਪੂਰੀ delhi 'ਚ ਕਿਤੇ ਨਹੀਂ। ਇੰਨੇ ਨੂੰ ਸਬ ਇੰਸਪੈਕਟਰ ਦੇ ਨਾਲ ਵਾਲਾ ਦਲੀਪ ਵੀ ਆ ਜਾਂਦਾ ਹੈ। ਸਬ ਇੰਸਪੈਕਟਰ ਸੰਜੇ ਕਹਿੰਦੇ, ਗੱਲਾਂ ਥੋੜ੍ਹੀ ਕਰਨੀਆਂ ਨੇ, ਦਿਖਾਓ ਵੀ ਕੁਝ, ਕਿਹੜਾ ਹੁਸਨ ਚੱਕੀ ਫਿਰਦੇ ਹੋ। ਉਦੋਂ ਹੀ ਪਿਛਲੀ ਸੀਟ ਦਾ ਸ਼ੀਸ਼ਾ ਖੋਲ੍ਹਿਆ ਜਾਂਦਾ ਹੈ ਸ਼ਿਵਾ ਵੱਲੋਂ। ਉੱਥੇ ਤਿੰਨ ਕੁੜੀਆਂ ਬੈਠੀਆਂ ਸਨ, ਸੋਹਣੀਆਂ ਰੱਜ ਕੇ, ਤੇ ਇਸ ਵਕਤ ਉਹ ਆਪਣੇ ਕਲਾਇੰਟਸ ਨੂੰ ਸਮਾਈਲ ਦੇ ਰਹੀਆਂ ਸਨ, ਇਨਵਾਈਟ ਕਰ ਰਹੀਆਂ ਸਨ, ਜਿਵੇਂ ਕਿ ਇਹਨਾਂ ਨੂੰ ਸਿਖਾਇਆ ਹੁੰਦਾ ਹੈ। ਸ਼ਿਵਾ ਨੇ ਉਹਨਾਂ ਦੋਵਾਂ ਨੂੰ ਕੁੜੀਆਂ ਨਾਲ ਇੰਟਰੋਡਿਊਸ ਕਰਾਇਆ ਕਿ ਇਹ ਦੋਨੋਂ ਤਾਂ 15,000 ਚ ਆ ਜਾਣਗੀਆਂ, ਪਰ ਲੈਲਾ 25 ਤੋਂ ਘੱਟ ਨਹੀਂ ਲੈਂਦੀ। ਸਬ ਇੰਸਪੈਕਟਰ ਸੰਜੇ ਕਹਿੰਦੇ, ਇਹ ਤਾਂ ਮੈਨੂੰ ਆਪਣੇ ਦੋਸਤ ਲਈ ਪਸੰਦ ਆ ਗਈ ਹੈ, ਕੋਈ ਮੇਰਾ ਵੀ ਹੱਲ ਕਰੋ। ਸ਼ਿਵਾ ਕਹਿੰਦਾ, ਤੁਸੀਂ ਗੱਲ ਕਰੋ, ਮੈਂ ਹੁਣੇ ਲਾਈਨ ਲਵਾ ਦੂੰ। ਪਿੱਛੇ ਜਿਹੜੀ ਹੋਂਡਾ ਕਾਰ ਇੱਕ ਹੋਰ ਖੜ੍ਹੀ ਸੀ, ਉਸ 'ਚ ਬੈਠੇ ਪ੍ਰਵੀਨ ਨਾਂ ਦੇ ਬੰਦੇ ਨੂੰ ਆਉਣ ਦਾ ਇਸ਼ਾਰਾ ਕੀਤਾ ਸ਼ਿਵਾ ਨੇ। ਪ੍ਰਵੀਨ ਆਇਆ ਤਾਂ ਉਹਨੂੰ ਕਿਹਾ ਕਿ ਜਾਓ, ਸਾਹਿਬ ਨੂੰ ਆਈਟਮ ਦਿਖਾ ਦਿਓ।
ਪ੍ਰਵੀਨ ਨੇ ਦੂਜੀ ਕਾਰ ਖੋਲ੍ਹੀ ਤਾਂ ਉਸ ਦੀ ਵੀ ਬੈਕ ਸੀਟ ਤੇ ਤਿੰਨ ਕੁੜੀਆਂ ਸਨ। ਉਹਨਾਂ ਚੋਂ ਸੰਜੇ ਨੇ ਇੱਕ ਪਸੰਦ ਕਰ ਲਈ। ਸਬ ਇੰਸਪੈਕਟਰ ਕਹਿੰਦੇ ਕਿ ਹੁਣ ਇਹ ਕੁੜੀਆਂ ਇੱਕ ਰਾਤ ਲਈ ਸਾਡੀਆਂ ਹੋਈਆਂ, ਇਹਨਾਂ ਦੀ ਪੇਮੈਂਟ ਇਹਨਾਂ ਨੂੰ ਹੀ ਦੇ ਦੇਵਾਂਗੇ। ਸ਼ਿਵਾ ਕਹਿੰਦਾ, ਓਕੇ ਸਰ, ਪਰ ਸਾਡੀ ਕਮਿਸ਼ਨ ਹੁਣੇ ਦੇਣੀ ਪਏਗੀ, ਮੇਰੇ 3000 ਤੇ ਪ੍ਰਵੀਨ ਦੇ 2000। ਜਿਹੜੇ ਨੋਟ ਐਸਐਚਓ ਸਾਹਿਬ ਨੇ ਦਿੱਤੇ ਹੁੰਦੇ ਆ ਇਹਨਾਂ ਨੂੰ, ਉਹੀ ਇਹ ਅੱਗੇ ਕਮਿਸ਼ਨ ਦੇ ਤੌਰ ਤੇ ਦਲਾਲਾਂ ਨੂੰ ਦੇ ਦਿੰਦੇ ਨੇ। ਹੁਣ ਇੱਕ ਵੀਡੀਓ ਰੈਫਰੈਂਸ ਦੇ ਮੁਤਾਬਕ ਸਬ ਇੰਸਪੈਕਟਰ ਅਜੀਬ ਤਰੀਕੇ ਨਾਲ ਆਪਣੇ ਸਿਰ ਤੇ ਹੱਥ ਘੁਮਾਉਣ ਲੱਗਦੇ ਨੇ। ਦਰਅਸਲ ਇਹ ਇਸ਼ਾਰਾ ਹੁੰਦਾ ਹੈ ਰੇਡ ਟੀਮ ਲਈ ਕਿ ਆਜੋ ਤੇ ਇਹਨਾਂ ਨੂੰ ਦਬੋਚ ਲਓ ਰੰਗੇ ਹੱਥੀਂ। ਹੁਣ ਇਹ ਕਾਲ ਗਰਲਸ ਤੇ ਇਹਨਾਂ ਦੇ ਦਲਾਲ ਸ਼ਿਵਾ ਤੇ ਪ੍ਰਵੀਨ ਹੈਰਾਨ ਹੋ ਜਾਂਦੇ ਨੇ ਉਹਨਾਂ ਦੇ ਆਸ-ਪਾਸ ਐਡੀ ਪੁਲਿਸ ਵੇਖ ਕੇ। ਥਾਣੇ ਲੈ ਕੇ ਆਂਦਾ ਗਿਆ ਸਭ ਨੂੰ ਤਾਂ ਪੁੱਛਗਿੱਛ ਹੋਈ। ਪਤਾ ਲੱਗਿਆ ਕਿ ਇਹ ਜਿਹੜੀਆਂ ਕੁੜੀਆਂ ਨਕਲੀ ਗਾਹਕ ਦੇ ਤੌਰ ਤੇ ਪੁਲਿਸ ਵਾਲਿਆਂ ਨੇ ਪਸੰਦ ਕੀਤੀਆਂ ਸਨ, ਇੱਕ ਦੀ ਉਮਰ 30 ਸੀ, ਇੱਕ ਦੀ 32, ਦੋਵੇਂ ਵਿਆਹੀਆਂ ਹੋਈਆਂ ਸਨ। ਇਹਨਾਂ 'ਚ ਇੱਕ 19 ਸਾਲ ਦੀ ਸੀ, ਇੱਕ 22 ਦੀ, ਇੱਕ 30 ਦੀ, ਯਾਨੀ ਵੱਖ-ਵੱਖ ਉਮਰ ਦੀਆਂ ਕੁੜੀਆਂ ਸਨ ਜੋ delhi 'ਚ ਹੀ ਰਹਿੰਦੀਆਂ ਸਨ। ਹੋਰ ਸੁਣੋ, ਇੱਕ ਇਹਨਾਂ ਚੋਂ delhi ਯੂਨੀਵਰਸਿਟੀ ਦੀ ਵਿਦਿਆਰਥਣ ਰਹਿ ਚੁੱਕੀ ਸੀ ਤੇ ਦੂਜੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਤੋਂ ਐਮਬੀਏ ਕਰ ਰਹੀ ਸੀ। ਦੋ ਏਅਰ ਹੋਸਟੈਸ ਵੀ ਸਨ ਤੇ ਦੋ ਹਾਊਸਵਾਈਫਸ। ਸੋ ਜ਼ਿਆਦਾਤਰ ਕੁੜੀਆਂ ਘੱਟ ਵਕਤ 'ਚ ਜ਼ਿਆਦਾ ਪੈਸਾ ਕਮਾਉਣ ਲਈ ਦੇਹ ਵਪਾਰ ਦਾ ਧੰਦਾ ਕਰ ਰਹੀਆਂ ਸਨ। ਇਹਨਾਂ ਦੀ ਕੋਈ ਖਾਸ ਮਜਬੂਰੀ ਤਾਂ ਨਹੀਂ ਸੀ। ਹੁਣ ਤਹਿਕੀਕਾਤ ਚੱਲ ਹੀ ਰਹੀ ਸੀ ਤਾਂ ਇਹ ਵੀ ਪਤਾ ਲੱਗਾ ਕਿ ਹੋਂਡਾ ਸਿਟੀ ਦਾ ਮਾਲਕ ਸ਼ਿਵ ਮੂਰਤ ਦਿਵੇਦੀ ਉਰਫ ਸ਼ਿਵਾ ਸੀ, ਜਦਕਿ ਹੋਂਡਾ ਸਿਟੀ ਪ੍ਰਵੀਨ ਦੇ ਨਾਂ ਤੇ ਰਜਿਸਟਰਡ ਸੀ। ਹੁਣ ਮਾਮਲਾ ਦਰਜ ਕੀਤਾ ਤੇ ਪੁੱਛਗਿੱਛ ਦੇ ਬਾਅਦ ਮੁਲਜ਼ਮਾਂ ਨੂੰ ਡੱਕ ਦਿੱਤਾ। ਇਦਾਂ ਨਹੀਂ ਕਿ ਪੁਲਿਸ ਨੇ ਪਹਿਲਾਂ ਅਜਿਹੇ ਲੋਕ ਨਹੀਂ ਫੜੇ ਸਨ, ਬਹੁਤ ਫੜੇ ਸਨ, ਪਰ ਇੰਸਪੈਕਟਰ ਪੰਕਜ ਸਿੰਘ ਦੀ ਸਿਕਸ ਸੈਂਸ ਕਹਿ ਰਹੀ ਸੀ ਕਿ ਇਹ ਮਾਮਲਾ ਓਨਾ ਛੋਟਾ ਨਹੀਂ ਜਿੰਨਾ ਲੱਗ ਰਿਹਾ ਹੈ। ਇਹ ਲੋਕ ਆਪਣੇ ਆਪ ਨੂੰ ਮਾਮੂਲੀ ਦਲਾਲ ਕਹਿ ਰਹੇ ਨੇ, ਪਰ ਮਾਮੂਲੀ ਦਲਾਲਾਂ ਵਾਲੇ ਲੱਛਣ ਨਹੀਂ ਨੇ ਇਹਨਾਂ ਦੇ। ਮਹਿੰਗੀਆਂ ਕਾਰਾਂ, ਹਾਵ ਭਾਵ, ਉਹ ਸ਼ਿਵਾ ਤਾਂ ਬਿਲਕੁਲ ਮਾਮੂਲੀ ਨਹੀਂ ਲੱਗਦਾ। ਉਹਨਾਂ ਨੇ ਇੱਕ ਵਾਰ ਫਿਰ ਤੋਂ ਕੁਐਸਚਨਿੰਗ ਕੀਤੀ ਸ਼ਿਵਾ ਤੋਂ ਤਾਂ ਉਹਨੇ ਇਹੀ ਕਿਹਾ ਕਿ ਮੈਨੂੰ ਜਦ ਰੋਜ਼ੀ ਰੋਟੀ ਕਮਾਉਣ ਦਾ ਕੋਈ ਹੋਰ ਸਾਧਨ ਨਹੀਂ ਮਿਲਿਆ ਤਾਂ ਮੈਂ ਇਸ ਰਾਹੇ ਪੈ ਗਿਆ, ਮੈਂ ਅੱਗੇ ਤੋਂ ਇਹ ਕੰਮ ਨਹੀਂ ਕਰੂੰਗਾ। ਪਰ ਇੰਸਪੈਕਟਰ ਦਾ ਮਨ ਮੰਨਣ ਨੂੰ ਤਿਆਰ ਨਹੀਂ ਸੀ ਕਿ ਇਹ ਇੰਨੀ ਕੁ ਹੀ ਗੱਲ ਹੈ। ਸੋ ਉਹ ਆਰਕੇਪੁਰਮ ਸੈਕਟਰ 3 ਸ਼ਿਵਾ ਦੇ ਘਰ ਜਾਣ ਦਾ ਪਲਾਨ ਬਣਾਉਣ ਲੱਗੇ ਸ਼ਿਵਾ ਨਾਲ ਹੀ। ਮੈਨੂੰ ਇੱਕ ਰੈਫਰੈਂਸ ਮਿਲਿਆ ਜਿਸ 'ਚ ਜਾਣਕਾਰੀ ਮਿਲੀ ਕਿ ਸ਼ਿਵਾ ਇੰਸਪੈਕਟਰ ਪੰਕਜ ਨੂੰ ਕਹਿੰਦਾ ਕਿ ਮੇਰੇ ਘਰ ਜਾਣ ਦਾ ਕੀ ਫਾਇਦਾ, ਉੱਥੇ ਕਿਹੜੀਆਂ ਕੁੜੀਆਂ ਬੈਠੀਆਂ ਨੇ ਜਾਂ ਦਲਾਲ ਬੈਠੇ ਨੇ, ਅਦਾਲਤ 'ਚ ਪੇਸ਼ ਕਰੋ ਸਾਨੂੰ ਤੇ ਕੰਮ ਕਰੋ ਆਪਣਾ, ਜ਼ਿਆਦਾ ਗੱਲ ਹੈ ਤਾਂ ਤੁਹਾਡੀ ਸੇਵਾ ਪਾਣੀ ਕਰ ਦਿੰਨੇ ਆ। ਇਸ ਗੱਲ ਤੋਂ ਇੰਸਪੈਕਟਰ ਸਾਹਿਬ ਨੂੰ ਸਮਝ ਆ ਗਈ ਕਿ ਕੋਈ ਕਲੂ ਤਾਂ ਮਿਲੂ ਇਸ ਦੇ ਘਰੇ। ਪੁਲਿਸ ਉਸ ਦੇ ਘਰੇ ਪਹੁੰਚਦੀ ਹੈ ਤੇ ਉੱਥੇ ਇਸ ਦੀਆਂ ਵੱਡੀਆਂ ਵੱਡੀਆਂ ਫੋਟੋਜ਼ ਲੱਗੀਆਂ ਹੁੰਦੀਆਂ ਨੇ ਬਾਬੇ ਦੇ ਰੂਪ ਵਿੱਚ। ਉੱਥੇ ਕੁਝ ਮਹਿਮਾਨ ਵੀ ਠਹਿਰੇ ਹੋਏ ਸਨ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਰਾਜ਼ ਖੁੱਲ੍ਹ ਜਾਂਦਾ ਹੈ। ਦਰਅਸਲ ਸ਼ਿਵ ਮੂਰਤ ਇੱਕ ਢੋਂਗੀ ਬਾਬਾ ਸੀ। ਉਸ ਦੇ ਭਗਤ ਉਸ ਨੂੰ ਇੱਛਾਧਾਰੀ ਸੰਤ ਸਵਾਮੀ ਰਾਜੀਵ ਰੰਜਨ ਦਿਵੇਦੀ ਮਹਾਰਾਜ ਚਿੱਤਰਕੂਟ ਵਾਲੇ ਦੇ ਨਾਂ ਨਾਲ ਜਾਣਦੇ ਸਨ।
ਐਮਪੀ ਦੇ ਤੇ ਯੂਪੀ 'ਚ ਉਹ ਬਾਬਾ ਸ਼ਿਵ ਮੂਰਤ ਦਿਵੇਦੀ ਉਰਫ ਸ਼ਿਵਾ ਦੇ ਨਾਂ ਨਾਲ ਮਸ਼ਹੂਰ ਸੀ, ਜਦਕਿ ਸਾਊਥ ਇੰਡੀਆ ਦੀਆਂ ਕਈ ਥਾਵਾਂ ਤੇ ਇਸ ਨੂੰ ਬਾਬਾ ਸ਼ਿਵੇਸ਼ਵਰ ਨਾਥ ਦੇ ਨਾਮ ਨਾਲ ਜਾਣਦੇ ਸਨ। ਇਸ ਦਾ ਇੱਕ ਨਾਮ ਭੀਮਾਨੰਦ ਵੀ ਸੀ। ਇਸ ਨੇ ਭਾਰਤ 'ਚ ਕਈ ਥਾਵਾਂ ਤੇ ਆਪਣੇ ਢੋਂਗ ਦਾ ਮੱਕੜ ਜਾਲ ਫੈਲਾ ਰੱਖਿਆ ਸੀ ਤਾਂ ਕਿ ਲੋਕ ਧੋਖੇ 'ਚ ਰਹਿਣ ਤੇ ਇਹ ਕੁੜੀਆਂ ਸਪਲਾਈ ਕਰਦਾ ਰਹੇ। 26 ਫਰਵਰੀ 2010 ਨੂੰ ਪੁਲਿਸ ਨੇ ਇਹਨਾਂ ਅੱਠਾਂ ਨੂੰ, ਜੋ ਉਸ ਰਾਤ ਟਰੈਪ ਲਗਾ ਕੇ ਫੜੇ ਸਨ, ਇਹਨਾਂ ਨੂੰ ਪਟਿਆਲਾ ਹਾਊਸ ਕੋਰਟ ਪੇਸ਼ ਕੀਤਾ। ਦਲਾਲ ਪ੍ਰਵੀਨ ਸਮੇਤ 6 ਕਾਲ ਗਰਲਜ਼ ਨੂੰ ਨਿਆਇਕ ਹਿਰਾਸਤ 'ਚ ਜੇਲ੍ਹ ਭੇਜਿਆ ਗਿਆ, ਪਰ ਸ਼ਿਵਾ ਉਰਫ ਇੱਛਾਧਾਰੀ ਬਾਬਾ ਦਾ 7 ਦਿਨ ਦਾ ਰਿਮਾਂਡ ਮਿਲਿਆ ਪੁਲਿਸ ਨੂੰ। ਇਹ ਗੱਲ ਪੂਰੇ ਦੇਸ਼ 'ਚ ਅੱਗ ਦੀ ਤਰ੍ਹਾਂ ਫੈਲ ਗਈ ਕਿ ਉਹਨਾਂ ਦੇ ਬਾਬਾ ਜੀ ਇਹ ਘਟੀਆ ਕੰਮ ਕਰਦੇ ਸਨ। ਸ਼ਰਧਾ ਰੱਖਣ ਵਾਲੇ ਬਹੁਤ ਸਾਰੇ ਲੋਕ ਹੁਣ ਥੂ ਥੂ ਕਰਨ ਲੱਗੇ, ਪਰ ਸਾਰੇ ਨਹੀਂ। ਮੀਡੀਆ ਨੇ ਇਹ ਕੇਸ ਬਹੁਤ ਹਾਈਲਾਈਟ ਕੀਤਾ। ਹੁਣ ਜਿਵੇਂ ਜਿਵੇਂ ਪੁਲਿਸ ਰਿਮਾਂਡ ਵਿੱਚ ਇੱਛਾਧਾਰੀ ਬਾਬੇ ਤੋਂ ਸਵਾਲ ਹੁੰਦੇ ਰਹੇ, ਉਦਾਂ ਉਦਾਂ ਡੂੰਘੀਆਂ, ਹੋਰ ਵੀ ਡੂੰਘੀਆਂ ਪਰਤਾਂ ਖੁੱਲਦੀਆਂ ਗਈਆਂ ਤੇ ਇਹ ਵੀ ਪਤਾ ਲੱਗਿਆ ਕਿ ਇਹ ਕੋਈ ਪਹਿਲੀ ਵਾਰ ਪੁਲਿਸ ਦਾ ਮਹਿਮਾਨ ਨਹੀਂ ਬਣਿਆ। ਇਸ ਦੀ ਡਾਇਰੀ ਚੋਂ ਪੁਲਿਸ ਨੂੰ ਕਈ ਕਾਲ ਗਰਲਸ ਦੇ ਨੰਬਰ ਤੇ ਉਹ ਮਸ਼ਹੂਰ ਸੋਨੂ ਪੰਜਾਬਣ ਦਾ ਵੀ ਨੰਬਰ ਮਿਲਿਆ, ਯਾਨੀ ਇਸ ਦੀਆਂ ਜੜ੍ਹਾਂ ਕਾਫੀ ਡੀਪ ਸਨ। ਯੂਪੀ ਦੇ ਜਨਪਦ ਚਿੱਤਰਕੂਟ ਦੀ ਮਾਨਕਪੁਰ ਤਹਿਸੀਲ 'ਚ ਚਮਰੋਹਾ ਪਿੰਡ ਤੋਂ ਹੈ ਇਹ 39 ਸਾਲਾ ਇੱਛਾਧਾਰੀ ਬਾਬਾ। 9ਵੀਂ ਜਮਾਤ ਤੱਕ ਪੜ੍ਹਿਆ ਸ਼ਿਵਾ ਵੱਡਾ ਹੋਇਆ ਤਾਂ ਪਿੰਡ 'ਚ ਕੰਪਾਊਂਡਰ ਲੱਗ ਗਿਆ। ਅਜੇ ਇਹਨੇ ਜਵਾਨੀ 'ਚ ਕਦਮ ਹੀ ਰੱਖਿਆ ਸੀ, ਮਾਪਿਓ ਨੇ ਇਸ ਦਾ ਵਿਆਹ ਕਰਤਾ। ਵਿਆਹ ਕਰਾ ਕੇ ਖੁਸ਼ ਸੀ। ਹੌਲੀ ਹੌਲੀ ਇਸ ਦਾ ਰੁਝਾਨ ਤੰਤਰ ਮੰਤਰ ਵੱਲ ਵੱਧ ਗਿਆ। ਹੁਣ ਕੋਈ ਗੁਰੂ ਤਾਂ ਸੀ ਨਹੀਂ, ਇਹਨੇ ਕੁਝ ਕਿਤਾਬਾਂ ਖਰੀਦੀਆਂ ਤੇ ਉੱਥੋਂ ਇਹ ਤੰਤਰ ਮੰਤਰ ਸਿੱਖਣ ਦੀ ਕੋਸ਼ਿਸ਼ ਕਰਨ ਲੱਗਾ। ਹੁਣ ਸਿਰਫ 9 ਕਲਾਸਾਂ ਪੜ੍ਹਿਆ ਸੀ, ਦਿਮਾਗ 'ਚ ਗੱਲ ਨਹੀਂ ਪਈ, ਪਰ ਇਸ ਦਾ ਉਦਾਂ ਦਿਮਾਗ ਬੜਾ ਕੰਮ ਕਰਦਾ ਸੀ। ਇਸ ਨੇ ਆਪਣੇ ਆਪ ਨੂੰ ਵੱਡਾ ਜੋਤਿਸ਼ ਐਲਾਨ ਦਿੱਤਾ। ਲੋਕਾਂ ਨੂੰ ਪਹਿਲਾਂ ਫ੍ਰੀ ਉਪਾਅ ਦੇਣ ਲੱਗਾ, ਐਵੇਂ ਝੂਠੇ ਹੀ, ਤੇ ਫਿਰ ਜਦੋਂ ਕੰਮ ਚੱਲਿਆ ਤਾਂ ਪੈਸੇ ਲੈਣ ਲੱਗਾ। ਹੌਲੀ ਹੌਲੀ ਗੱਡੀ ਚੱਲ ਪਈ। ਹੁਣ 100 ਲੋਕਾਂ ਚੋਂ ਜੇ ਪੰਜ ਦੇ ਕੰਮ ਸਹਿਜ ਸੁਭਾਈ ਬਣ ਗਏ ਤਾਂ ਉਹ ਅੱਗੇ ਵੀ ਤਾਂ ਕਹਿਣਗੇ ਕਿ ਇਹ ਬਾਬਾ ਬੜਾ ਗਿਆਨੀ ਧਿਆਨੀ ਹੈ। ਜਿਨ੍ਹਾਂ ਦੇ ਕੰਮ ਨਹੀਂ ਸੀ ਬਣਦੇ ਤਾਂ ਇਹ ਕਹਿ ਦਿੰਦਾ ਸੀ ਕਿ ਕੁਝ ਗੱਲਾਂ ਈਸ਼ਵਰ ਆਪਣੇ ਹੱਥ 'ਚ ਲੈ ਲੈਂਦਾ ਹੈ, ਉਸ 'ਚ ਉਹਨਾਂ ਦੇ ਦੂਤ ਕੁਝ ਨਹੀਂ ਕਰ ਸਕਦੇ। ਹੁਣ ਇਹਨੂੰ ਲੱਗਿਆ ਕਿ ਕੰਮ ਠੀਕ ਤਾਂ ਹੈ, ਪਰ ਓਨਾ ਨਹੀਂ ਜਿੰਨਾ ਹੋਣਾ ਚਾਹੀਦਾ ਹੈ। ਇਹ ਕੰਪਾਊਂਡਰ ਦਾ ਕੰਮ ਵੀ ਕਰਦਾ ਹੁੰਦਾ ਹੈ। ਪਤਾ ਨਹੀਂ ਕਿਹੜੇ ਹੁੰਦੇ ਨੇ ਉਹ ਕਲੀਨਿਕ ਜੋ ਇੰਨੇ ਘੱਟ ਪੜ੍ਹੇ ਲਿਖਿਆਂ ਨੂੰ ਇੰਨੀ ਇੰਪੋਰਟੈਂਟ ਜ਼ਿੰਮੇਵਾਰੀ ਦੇ ਦਿੰਦੇ ਨੇ। ਇਹਨੂੰ ਹੁਣ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਮੈਂ ਡਾਕਟਰ ਵੀ ਬਣ ਸਕਦਾ। ਇਹਨੇ ਕੰਪਾਊਂਡਰ ਦੀ ਨੌਕਰੀ ਛੱਡੀ, ਕਿਸੇ ਹੋਰ ਜਗ੍ਹਾ ਇੱਕ ਕਲੀਨਿਕ ਖੋਲ੍ਹਿਆ। ਉੱਥੇ ਲੋਕ ਦਵਾਈ ਦੇ ਨਾਲ-ਨਾਲ ਟੂਣੇ ਟੋਟਕੇ ਤੇ ਵੀ ਵਿਸ਼ਵਾਸ ਕਰਦੇ ਸਨ। ਸੋ ਇਸ ਦੇ ਦੋਵੇਂ ਕੰਮ ਚੱਲ ਪਏ। ਪਰ ਪੁਲਿਸ ਨੇ ਹੁਣ ਸਤਨਾ 'ਚ ਝੋਲਾ ਛਾਪ ਡਾਕਟਰਸ ਤੇ ਸਖਤੀ ਕੀਤੀ, ਸੋ ਇਸ ਨੂੰ ਦੁਕਾਨ ਬੰਦ ਕਰਨੀ ਪਈ।
ਫਿਰ ਇਹ ਆਗਰਾ ਚਲਾ ਗਿਆ, ਜਿੱਥੇ ਇਹਦਾ ਇੱਕ ਦੋਸਤ ਰਹਿੰਦਾ ਸੀ। ਇਹਨੇ ਆਪਣੇ ਦੋਸਤ ਘਰ ਹੀ ਆਸਰਾ ਲਿਆ। ਇਸ ਕੋਲ ਇੱਥੇ ਕੋਈ ਕੰਮ ਤਾਂ ਨਹੀਂ ਸੀ, ਵਿਹਲਾ ਸੀ, ਸੋ ਟਾਈਮ ਕੱਟਣ ਲਈ ਇਹ ਸਵੇਰੇ ਸ਼ਾਮ ਸਾਈਂ ਮੰਦਰ ਜਾਣ ਲੱਗਾ। ਇੱਥੇ ਰਹਿ ਕੇ ਉਹ ਸਾਈਂ ਭਗਤੀ 'ਚ ਲੀਨ ਹੋ ਗਿਆ। ਉਹ ਪ੍ਰਵਚਨ ਸੁਣਦਾ ਤੇ ਉਹਨਾਂ ਨੂੰ ਯਾਦ ਕਰਨ ਦੀ ਕੋਸ਼ਿਸ਼ ਵੀ ਕਰਦਾ। ਹੁਣ ਇਸ ਦਾ ਆਗਰਾ ਮਨ ਲੱਗ ਗਿਆ ਸੀ। ਇਸ ਦਾ ਜੀ ਨਹੀਂ ਸੀ ਕਿਤੇ ਹੋਰ ਜਾਣ ਦਾ। ਉਹ ਪਿਤਾ ਕੋਲੋਂ ਪਿੰਡ ਜਾ ਕੇ ਪੈਸੇ ਲੈ ਆਇਆ ਤਾਂ ਕਿ ਆਗਰਾ ਕੋਈ ਕੰਮ ਸ਼ੁਰੂ ਕਰ ਸਕੇ। ਕੰਮ ਤਾਂ ਕੋਈ ਕੀਤਾ ਨਹੀਂ, ਪਰ ਪ੍ਰਵਚਨ ਛੋਟੀ-ਛੋਟੀ ਜਗ੍ਹਾ ਜਾ ਕੇ ਆਪ ਇਸਨੇ ਕਰਨੇ ਸ਼ੁਰੂ ਕਰਤੇ। ਲੋਕਾਂ ਨੂੰ ਇਹ ਵਧੀਆ ਬੁਲਾਰਾ ਲੱਗਾ ਤੇ ਇਸ ਨੂੰ ਇਨਵਾਈਟ ਆਉਣੇ ਸ਼ੁਰੂ ਹੋ ਗਏ ਤੇ ਭੇਟਾਂ ਵੀ। ਪਰ ਭੇਟਾ ਇੰਨੀ ਨਹੀਂ ਸੀ ਕਿ ਇਸ ਦਾ ਗੁਜ਼ਾਰਾ ਹੋ ਸਕੇ। ਇਹ ਵਾਰ-ਵਾਰ ਪਿੰਡ ਜਾਂਦਾ ਤੇ ਘਰੋਂ ਪੈਸੇ ਮੰਗਦਾ, ਕਦੀ ਪਿਓ ਕੋਲੋਂ, ਕਦੀ ਭਰਾਵਾਂ ਕੋਲੋਂ। ਪਰ ਉਹ ਵੀ ਕਿੰਨੀ ਦੇਰ ਕਰਦੇ? ਉਹਨਾਂ ਨੇ ਹੱਥ ਖੜੇ ਕਰਤੇ ਕਿ ਹੁਣ ਤੂੰ ਕੋਈ ਨੌਕਰੀ ਕਰ, ਕੋਈ ਆਪਣਾ ਕੰਮ ਕਰ, ਇਦਾਂ ਨਹੀਂ ਚੱਲਣਾ। ਹੁਣ ਤੱਕ ਇਸ ਦੇ ਬੱਚੇ ਵੀ ਹੋ ਚੁੱਕੇ ਸਨ ਤੇ ਇਸ ਦੀ ਪਤਨੀ ਤੇ ਬੱਚੇ ਸਹੁਰਿਆਂ ਦੇ ਸਿਰ ਤੇ ਖਾ ਰਹੇ ਸਨ। ਘਰ ਵਾਲੀ ਵੀ ਇਹਨੂੰ ਕਹਿੰਦੀ ਕਿ ਕੁਝ ਤਾਂ ਕਰ ਤਾਂ ਕਿ ਅਸੀਂ ਸਿਰ ਚੱਕ ਕੇ ਜੀ ਸਕੀਏ। ਇੱਧਰ ਸ਼ਿਵਾ ਟਰਾਈ ਕਰ ਰਿਹਾ ਸੀ, ਪਰ ਘਰਦਿਆਂ ਤੋਂ ਪੈਸੇ ਮਿਲਣੇ ਬੰਦ ਹੋਏ ਤਾਂ ਇਸ ਨੂੰ ਆਗਰਾ ਛੱਡਣਾ ਪਿਆ ਤੇ ਹੁਣ ਇਹ delhi ਆ ਗਿਆ। ਇੱਥੇ ਵੀ ਉਹ ਇੱਕ ਦੋਸਤ ਦੇ ਘਰ ਹੀ ਰੁਕਿਆ। ਹੁਣ ਪੈਸੇ ਚਾਹੀਦੇ ਸੀ, ਵਰਨਾ ਗੁਜ਼ਾਰਾ ਕਿੱਥੋਂ ਹੋਣਾ ਸੀ? ਇਹ ਖਾਲੀ ਹੋ ਚੁੱਕਿਆ ਸੀ। ਦੇਖਣ 'ਚ ਸਮਾਰਟ ਸੀ, ਕੱਦ ਕਾਠੀ ਸੋਹਣੀ ਸੀ, ਤਾਂ ਲੱਭਣ ਤੇ delhi ਦੇ ਨਹਿਰੂ ਪਲੇਸ ਦੇ ਇੱਕ 5 ਸਟਾਰ ਹੋਟਲ 'ਚ ਇਹਨੂੰ Security Guard ਦੀ ਨੌਕਰੀ ਮਿਲ ਗਈ। ਹੁਣ ਇਹਨੇ ਕਿਰਾਏ ਦਾ ਕਮਰਾ ਲਿਆ, ਦੋ ਵਕਤ ਦੀ ਰੋਟੀ ਵੀ ਹੋਣ ਲੱਗੀ, ਪਰ ਛੇਤੀ ਹੀ ਇਹਦਾ ਇਸ ਨੌਕਰੀ ਤੋਂ ਵੀ ਮਨ ਭਰਨ ਲੱਗਿਆ। ਇਹ ਸੋਚੇ ਕਿ ਪੂਰੀ ਜ਼ਿੰਦਗੀ ਲੋਕਾਂ ਨੂੰ ਸਲੂਟ ਹੀ ਮਾਰੀ ਜਾਣੇ, ਕਦੀ ਕੋਈ ਸਾਨੂੰ ਵੀ ਸਲੂਟ ਵੱਜੇ। ਇਸਨੇ ਬਿਨਾਂ ਸੋਚੇ ਸਮਝੇ Security Guard ਦੀ ਨੌਕਰੀ ਛੱਡ ਦਿੱਤੀ ਤੇ ਫਿਰ ਕਿਸੇ ਨੇ ਇਸ ਨੂੰ ਇੱਕ ਮਸਾਜ ਪਾਰਲਰ 'ਚ ਨੌਕਰੀ ਬਾਰੇ ਦੱਸਿਆ। ਉੱਥੇ ਮੈਨ ਟੂ ਮੈਨ ਮਸਾਜ ਕਰਨ ਵਾਲੇ ਦੀ ਲੋੜ ਸੀ। ਮੈਨੇਜਰ ਨੇ ਇਹਨੂੰ ਕੰਮ ਸਿਖਾਇਆ ਤੇ ਇਹ ਸਿੱਖ ਵੀ ਗਿਆ। ਉੱਥੇ ਰਈਸਜ਼ਾਦੇ ਆਉਂਦੇ ਸਨ, ਸੋ ਇਹਨੇ ਆਪਣਾ ਨਾਮ ਰਾਜੀਵ ਰੰਜਨ ਦਿਵੇਦੀ ਰੱਖ ਲਿਆ। ਉੱਥੇ ਤਨਖਾਹ ਵੀ Security Guard ਤੋਂ ਜ਼ਿਆਦਾ ਸੀ। ਹੌਲੀ ਹੌਲੀ ਸ਼ਿਵਾ ਨੂੰ ਸਮਝ ਆਇਆ ਕਿ ਇਹਨੂੰ ਕੰਮ ਨਾ ਆਉਂਦਿਆਂ ਹੋਇਆਂ ਵੀ ਇੱਥੇ ਨੌਕਰੀ ਕਿਉਂ ਮਿਲੀ। ਇੱਥੇ ਦੂਜੇ ਕੰਮ ਹੁੰਦੇ ਸਨ। ਸ਼ਿਵਾ ਦੀ ਬਾਡੀ ਦੇਖਣ 'ਚ ਚੰਗੀ ਸੀ ਤੇ ਉਹ ਇੱਥੇ ਫਰੈਸ਼ ਫੇਸ ਵੀ ਸੀ, ਸੋ ਮੁੰਡੇ ਉੱਥੇ ਦੂਜੇ ਆਉਂਦੇ ਸਨ। ਉਹ ਆਪਣਾ ਮਸਾਜ ਕਰਨ ਵਾਲਾ ਆਪ ਚੁਣਦੇ ਤੇ ਫਿਰ ਗੱਲ ਅੱਗੇ ਵਧਦੀ। ਹੁਣ ਸ਼ਿਵਾ ਨੂੰ ਇਹ ਕੰਮ ਨਾਪਸੰਦ ਹੋਣ ਲੱਗਾ। ਇੰਨੇ ਔਖੇ ਇੱਥੇ ਇਹਨੇ 6 ਮਹੀਨੇ ਕੱਟੇ ਤੇ ਇੱਕ ਹੋਰ ਪਾਰਲਰ 'ਚ ਨੌਕਰੀ ਮਿਲ ਗਈ। ਉਹਨਾਂ ਨੂੰ ਮੈਨੇਜਰ ਦੀ ਲੋੜ ਸੀ। ਮਸਾਜ ਉੱਥੇ ਵੀ ਹੁੰਦੀ ਸੀ, ਪਰ ਉੱਥੇ ਕੁੜੀਆਂ ਕਰਦੀਆਂ ਸਨ। ਇੱਥੇ ਇਸਨੇ ਮਸਾਜ ਦੇ ਕਈ ਗੁਰ ਸਿੱਖੇ ਤੇ ਫਿਰ ਖੁਦ ਦਾ ਮਸਾਜ ਪਾਰਲਰ ਖੋਲਣ ਦਾ ਪਲਾਨ ਕਰਨ ਲੱਗਾ। delhi ਦੇ ਲਾਜਪਤ ਨਗਰ 2 'ਚ ਇਹਨੇ ਇੱਕ ਘਰ ਕਿਰਾਏ ਤੇ ਲੈ ਕੇ ਉੱਥੇ ਸਾਈਂ ਬਿਊਟੀ ਪਾਰਲਰ ਦੇ ਨਾਂ ਤੋਂ ਇਹ ਕੰਮ ਸ਼ੁਰੂ ਕਰਤਾ। ਨਾਮ ਸਾਈਂ ਤੇ ਸੀ, ਪਰ ਉੱਥੇ ਬਣੇ 6 ਕੈਬਿਨਸ 'ਚ ਇਸਨੇ ਗੰਦੇ ਕੰਮ ਕਰਾਉਣੇ ਸ਼ੁਰੂ ਕਰਤੇ। ਕੁੜੀਆਂ ਰੱਖੀਆਂ ਸੋਹਣੀਆਂ, ਫਿਰ ਬੰਦੇ ਆਉਂਦੇ ਕਲਾਇੰਟ ਤੇ ਫਿਰ ਮਸਾਜ ਸਿਰਫ ਇੱਕ ਬਹਾਨਾ ਰਹਿ ਜਾਂਦਾ।
ਬਸ ਇਸ ਗੇਅਰ ਤੋਂ ਬਾਅਦ ਇਸ ਤੇ ਅੰਨ੍ਹਾ ਪੈਸਾ ਵਰਨ ਲੱਗਾ। ਹੁਣ ਕੋਲ ਹੀ ਈਸਟ ਆਫ ਕੈਲਾਸ਼ 'ਚ ਇਹਨੇ ਕਿਰਾਏ ਤੇ ਮਕਾਨ ਲਿਆ ਤੇ ਆਪਣੀ ਘਰਵਾਲੀ ਤੇ ਬੱਚਿਆਂ ਨੂੰ ਉੱਥੇ ਹੀ ਲੈ ਆਇਆ। ਉਹਨਾਂ ਵਾਸਤੇ ਇਹਨੇ ਹਰ ਸਹੂਲਤ ਰੱਖੀ। ਸ਼ਿਵਾ ਨੂੰ ਲੱਗਦਾ ਸੀ ਕਿ ਦੇਹ ਵਪਾਰ ਦਾ ਧੰਦਾ ਦੁਨੀਆ ਦਾ ਬੈਸਟ ਧੰਦਾ ਹੈ। ਉਹਨੇ ਆਪਣੀ ਜ਼ਿੰਦਗੀ ਐਵੇਂ ਹੀ ਬਰਬਾਦ ਕਰਤੀ ਫਾਲਤੂ ਦੇ ਕੰਮਾਂ 'ਚ। ਨਾਲ ਪੈਸਾ ਹੈ, ਨਾਲ ਮੌਜ ਹੈ, ਸੋ ਇਹੀ ਬੈਸਟ ਹੈ। ਉਹਨੀਂ ਦਿਨੀਂ ਉਦੈਵੀਰ ਸਿੰਘ ਰਾਠੀ delhi ਦੀ Crime ਬ੍ਰਾਂਚ 'ਚ ਇੰਸਪੈਕਟਰ ਹੁੰਦੇ ਸਨ। ਉਹਨਾਂ ਨੂੰ ਸੂਹ ਮਿਲੀ ਕਿ ਇਦਾਂ ਲਾਜਪਤ ਨਗਰ ਦੇ ਸਾਈ ਬਿਊਟੀ ਪਾਰਲਰ 'ਚ ਦੇਹ ਵਪਾਰ ਦਾ ਧੰਦਾ ਹੁੰਦਾ ਹੈ। ਉਹਨਾਂ ਨੇ ਜਾਲ ਵਿਛਾਇਆ। 1 ਜੁਲਾਈ 1997 ਨੂੰ ਨਕਲੀ ਗਾਹਕ ਭੇਜਿਆ ਉੱਥੇ ਤੇ ਫਿਰ ਇਹਨਾਂ ਨੂੰ ਫੜ ਲਿਆ। ਦੋ ਬੰਦੇ ਇੱਥੇ ਕੰਮ ਕਰਦੇ ਸਨ, ਸੱਤ ਕੁੜੀਆਂ ਤੇ ਸ਼ਿਵਾ, ਇਹਨਾਂ ਨੂੰ ਫੜ ਲਿਆ ਗਿਆ। ਕੁਝ ਦਿਨਾਂ ਬਾਅਦ ਸ਼ਿਵ ਮੂਰਤ ਜੇਲ੍ਹ ਤੋਂ ਰਿਹਾ ਵੀ ਹੋ ਗਿਆ, ਪਰ ਜਿਸਮ ਫਰੋਸ਼ੀ ਤੋਂ ਉਹਨੇ ਤੌਬਾ ਨਹੀਂ ਕੀਤੀ ਸੀ। ਸਾਈ ਬਿਊਟੀ ਪਾਰਲਰ ਭਾਵੇਂ ਬੰਦ ਹੋ ਗਿਆ ਸੀ, ਪਰ ਉਹਦੇ ਕੰਟੈਕਟਸ ਨਹੀਂ। ਉਹ ਕੁੜੀਆਂ ਤੇ ਗਾਹਕਾਂ ਦੇ ਵਿੱਚ ਹੁਣ ਦਲਾਲ ਦੀ ਭੂਮਿਕਾ 'ਚ ਆ ਗਿਆ ਸੀ। ਸੌਦਾ ਕਰਦਾ, ਪੈਸੇ ਲੈਂਦਾ, ਗਾਹਕ ਕੁੜੀ ਪਸੰਦ ਕਰਦਾ ਤੇ ਆਪਣੇ ਨਾਲ ਸੇਫ ਪਲੇਸ ਤੇ ਲੈ ਜਾਂਦਾ। ਸੋ ਜਗ੍ਹਾ ਦੀ ਟੈਨਸ਼ਨ ਇਸ ਦੀ ਨਹੀਂ ਸੀ ਹੁਣ। ਉੱਤੋਂ ਕਮਿਸ਼ਨ ਇਹ ਕੁੜੀਆਂ ਤੋਂ ਵੀ ਖਾਂਦਾ ਤੇ ਗਾਹਕਾਂ ਤੋਂ ਵੀ। ਸੋ ਫਿਰ ਇਸ ਦਾ ਕੰਮ ਚੱਲ ਪਿਆ। ਹੁਣ ਇਸ ਦਾ ਨੈਟਵਰਕ ਇੰਨਾ ਸਟਰੋਂਗ ਹੋ ਗਿਆ ਕਿ ਗਾਹਕ ਆਪੇ ਫੋਨ ਕਰਦੇ ਸੀ ਇਹਨੂੰ, ਦੱਸਦੇ ਕਿ ਕਿੱਦਾਂ ਦੀ ਕੁੜੀ ਚਾਹੀਦੀ ਹੈ ਤੇ ਇਹ ਉਦਾਂ ਦੀ ਹੀ ਕੁੜੀ ਦਵਾ ਦਿੰਦਾ ਉਹਨਾਂ ਨੂੰ। ਹੁਣ ਤੇ delhi ਦੀਆਂ ਕਾਲ ਗਰਲਜ਼ ਵੀ ਇਸ ਨਾਲ ਸੰਪਰਕ ਕਰਨ ਲੱਗੀਆਂ ਕਿ ਸਾਨੂੰ ਕੋਈ ਵਧੀਆ ਅਮੀਰ ਮੋਟਾ ਕਲਾਇੰਟ ਦਵਾ। ਪਰ ਜਿੰਨੀ ਤੇਜ਼ੀ ਨਾਲ ਇਹ ਧੰਦਾ ਵੱਧ ਰਿਹਾ ਸੀ, ਉਨੀ ਤੇਜ਼ੀ ਨਾਲ ਪੁਲਿਸ ਵੀ ਵੱਧ ਰਹੀ ਸੀ ਇਸ ਵੱਲ। 5 ਮਾਰਚ 1998 ਨੂੰ ਫਿਰ ਉਹ ਕੁਝ ਕਾਲ ਗਰਲਜ਼ ਨਾਲ ਪੁਲਿਸ ਦੇ ਸ਼ਿਕੰਜੇ 'ਚ ਆ ਗਿਆ। ਫਿਰ ਕੁਝ ਵਕਤ ਬਾਅਦ ਉਹ ਜ਼ਮਾਨਤ ਤੇ ਬਾਹਰ ਆਇਆ, ਪਰ ਇਸ ਵਾਰ ਕੁਝ ਦੇਰ ਦੇ ਲਈ ਇਹ ਸ਼ਾਂਤ ਬੈਠ ਗਿਆ, ਕਿਉਂਕਿ ਹੁਣ delhi ਦੇ ਹਰ ਥਾਣੇ 'ਚ ਇਸ ਬੰਦੇ ਬਾਰੇ ਜਾਣਕਾਰੀ ਸੀ, ਸੋ ਬਚਣਾ ਔਖਾ ਸੀ। ਪਰ ਪਰਿਵਾਰ ਹੁਣ ਇੱਥੇ ਸੀ, ਉਹਨੂੰ ਵੀ ਪਾਲਣਾ ਸੀ, ਸੋ ਇਹਨੇ ਚੋਰੀ ਦਾ ਮਾਲ ਸਸਤੇ 'ਚ ਲੈ ਕੇ ਵੇਚਣਾ ਸ਼ੁਰੂ ਕਰ ਦਿੱਤਾ। ਦੋ ਨੰਬਰ ਦਾ ਕੰਮ। ਮੁਨਾਫਾ ਇਸ 'ਚ ਵੀ ਘੱਟ ਨਹੀਂ ਸੀ, ਪਰ ਪੁਲਿਸ ਨੂੰ ਸ਼ਿਵ ਮੂਰਤ ਦੇ ਇਸ ਨਵੇਂ ਧੰਦੇ ਬਾਰੇ ਵੀ ਪਤਾ ਲੱਗ ਗਿਆ। 23 ਮਈ 1998 ਨੂੰ ਥਾਣਾ ਬਦਰਪੁਰ ਪੁਲਿਸ ਨੇ ਡਕੈਤੀ ਦੇ ਮਾਲ ਸਣੇ ਇਸ ਨੂੰ ਫੜ ਲਿਆ। ਇਸ ਵਾਰ ਜ਼ਮਾਨਤ ਔਖੀ ਸੀ। 5 ਸਾਲ ਇਹ ਜੇਲ੍ਹ 'ਚ ਰਿਹਾ। ਜਦੋਂ 5 ਸਾਲ ਬਾਅਦ ਇਹ ਬਾਹਰ ਆਇਆ ਤਾਂ ਇਹ ਜ਼ੀਰੋ ਸੀ। ਦੇਹ ਵਪਾਰ ਦੇ ਧੰਦੇ 'ਚੋਂ ਜੋ ਵੀ ਪੈਸਾ ਕਮਾਇਆ ਸੀ, ਉਹ ਮੁਕੱਦਮੇਬਾਜ਼ੀ 'ਚ ਜਾਂ ਹੋਰ ਕੰਮਾਂ ਤੇ ਜਾਂ ਪਰਿਵਾਰ 'ਚ ਖਤਮ ਹੋ ਚੁੱਕਾ ਸੀ। ਇਸ ਦੀ ਘਰਵਾਲੀ ਤੇ ਬੱਚੇ ਵੀ ਪਿੰਡ ਜਾ ਚੁੱਕੇ ਸਨ ਵਾਪਸ। ਹੁਣ ਇਹਨੂੰ ਲੱਗਿਆ ਕਿ ਜਲਦੀ ਪੈਸਾ ਤਾਂ ਦੇਹ ਵਪਾਰ 'ਚੋਂ ਹੀ ਕਮਾਇਆ ਜਾ ਸਕਦਾ ਹੈ, ਪਰ ਪੁਲਿਸ ਦੀ ਨਜ਼ਰ ਹਮੇਸ਼ਾ ਉਸ ਤੇ ਹੈ। ਸੋ ਇਸਨੇ ਹੁਣ delhi ਤੋਂ ਹਟ ਕੇ ਇਹ ਕੰਮ ਨੋਇਡਾ ਕਰਨ ਦੀ ਸੋਚੀ। ਇਹਨੇ ਨੋਇਡਾ 'ਚ ਕਾਲ ਗਰਲਜ਼ ਦਾ ਤੇ ਗਾਹਕਾਂ ਦਾ ਬੜੀ ਮਿਹਨਤ ਨਾਲ ਨਵਾਂ ਨੈਟਵਰਕ ਬਣਾਇਆ, ਪਰ ਕੁਝ ਦਿਨਾਂ 'ਚ ਹੀ ਇਹ ਪੁਲਿਸ ਦੀ ਨਜ਼ਰ 'ਚ ਆ ਗਿਆ। ਸੈਕਟਰ 24 ਦੇ ਥਾਣੇ ਦੀ ਪੁਲਿਸ ਨੇ ਇਸ ਦਾ ਪੂਰਾ ਨੈਟਵਰਕ ਬਰਬਾਦ ਕਰ ਦਿੱਤਾ। 18 ਜੁਲਾਈ 2003 ਨੂੰ ਪੁਲਿਸ ਨੇ ਸ਼ਿਵ ਮੂਰਤ ਨੂੰ ਕੁਝ ਕਾਲ ਗਰਲਜ਼ ਦੇ ਨਾਲ ਸੈਕਟਰ 11 ਤੋਂ ਗ੍ਰਿਫਤਾਰ ਕੀਤਾ ਸੀ। ਇਹ ਜ਼ਮਾਨਤ ਤੇ ਬਾਹਰ ਆਇਆ ਤਾਂ 30 ਜੁਲਾਈ 2003 ਨੂੰ ਫਿਰ ਪੁਲਿਸ ਨੇ ਇਹਨੂੰ ਜੇਲ੍ਹ ਦੀ ਸੈਰ ਕਰਾਈ। ਕੁਝ ਮਹੀਨਿਆਂ ਬਾਅਦ ਇਹਨੂੰ ਜੇਲ੍ਹ ਤੋਂ ਰਿਹਾਈ ਮਿਲੀ ਤਾਂ ਇਹ ਬੜਾ ਡਰਿਆ ਹੋਇਆ ਸੀ।
ਉਹਨੂੰ ਲੱਗਣ ਲੱਗਿਆ ਸੀ ਕਿ ਉਸ ਦੇ ਗ੍ਰਹਿ ਨਕਸ਼ਤਰ ਚੰਗੇ ਨਹੀਂ ਚੱਲ ਰਹੇ, ਉਹ ਸੋਨੇ ਨੂੰ ਹੱਥ ਲਾ ਰਿਹਾ ਹੈ ਤਾਂ ਮਿੱਟੀ ਹੋ ਰਿਹਾ ਹੈ, ਵਾਰ-ਵਾਰ ਜੇਲ੍ਹ ਯਾਤਰਾ ਦਾ ਯੋਗ ਬਣ ਰਿਹਾ ਹੈ। ਸੋ ਉਹ ਬੇਹੱਦ ਉਦਾਸ ਹੋ ਕੇ ਮੁੜ ਸਾਈਂ ਦੀ ਸ਼ਰਨ 'ਚ ਚਲਾ ਗਿਆ। ਰੋਜ਼ ਭਜਨ ਤੇ ਪ੍ਰਵਚਨ ਸੁਣਨ ਦੇ ਨਾਲ ਇਸ ਦੇ ਦਿਮਾਗ 'ਚ ਜੁਗਤ ਵੀ ਚੱਲਦੀ ਰਹੀ। ਵਾਲ ਵਗੈਰਾ ਇਸ ਦੇ ਸ਼ੁਰੂ ਤੋਂ ਹੀ ਵੱਡੇ ਸਨ, ਹੋਰ ਵੱਡੇ ਕਰਨ ਲੱਗਾ। ਇਸ ਨੇ ਕਿਸੇ ਤਰ੍ਹਾਂ ਪੈਸੇ ਦਾ ਜੁਗਾੜ ਕਰਕੇ delhi ਦੇ ਖਾਨਪੁਰ ਵਿੱਚ ਇੱਕ ਮਕਾਨ ਖਰੀਦ ਲਿਆ। ਉੱਥੇ ਰੈਨੋਵੇਸ਼ਨ ਕਰਾਈ ਤੇ ਉਸ ਨੂੰ ਇੱਕ ਸਾਈਂ ਮੰਦਿਰ ਦਾ ਰੂਪ ਦੇ ਦਿੱਤਾ। 2 ਫਲੋਰ ਦਾ ਮਕਾਨ ਸੀ, ਸੋ ਵੱਡੀਆਂ ਵੱਡੀਆਂ ਸਾਈਂ ਦੀਆਂ ਮੂਰਤੀਆਂ ਤੇ ਨਾਲ ਇੱਕ ਗੁਫਾ ਤੇ ਸੁਰੰਗ ਦੀ ਉਸਾਰੀ ਵੀ ਕਰਾਈ ਗਈ। ਇਹ ਉੱਥੇ ਪ੍ਰਵਚਨ ਕਰਨ ਲੱਗਾ। ਸਾਈਂ ਦੇ ਨਾਮ ਤੇ ਲੋਕ ਵੀ ਇਕੱਠੇ ਹੋਣ ਲੱਗੇ। ਇਸ ਨੇ ਇਸ ਗੱਲ ਦਾ ਪ੍ਰਚਾਰ ਕਰਵਾ ਦਿੱਤਾ ਕਿ ਇਹ ਇੱਛਾਧਾਰੀ ਹੈ, ਕਦੀ ਵੀ ਕਿਸੇ ਦਾ ਰੂਪ ਧਾਰਨ ਕਰ ਸਕਦਾ ਹੈ। ਵੈਸੇ ਇਹ ਗੱਲ ਓਨੀ ਗਲਤ ਵੀ ਨਹੀਂ ਸੀ। ਦਿਨ 'ਚ ਉਹ ਕਥਿਤ ਬਾਬਿਆਂ ਵਾਲੇ ਲਿਬਾਸ 'ਚ ਰਹਿੰਦਾ ਸੀ ਤੇ ਰਾਤ ਨੂੰ ਜੀਨ ਟੀ-ਸ਼ਰਟ ਪਾ ਕੇ ਇੱਕਦਮ ਕਲੱਬਿੰਗ ਵਾਲੇ ਮਾਹੌਲ 'ਚ ਸ਼ਰਾਬ ਪੀਂਦਾ ਸੀ। ਨਸ਼ੇ 'ਚ ਧੁੱਤ ਹੋ ਜਾਂਦਾ ਸੀ, ਫਿਰ ਸੌਂ ਜਾਂਦਾ ਸੀ। ਹੌਲੀ-ਹੌਲੀ ਇਸ ਦੇ ਸੈਂਕੜੇ ਫਾਲੋਅਰਸ ਹੋ ਗਏ। ਲੋਕ ਦੂਰੋਂ ਦੂਰੋਂ ਇਸ ਨੂੰ ਬੁਲਾਉਣ ਲੱਗੇ। ਅੰਧ ਵਿਸ਼ਵਾਸੀਆਂ ਦੀ ਕਮੀ ਕਿੱਥੇ ਆ ਸਾਡੇ ਇੱਥੇ? ਕਈਆਂ ਲਈ ਇਹ ਰੱਬ ਹੋ ਗਿਆ। ਪੈਸੇ ਫੇਰ ਆਉਣ ਲੱਗੇ, ਪਰ ਇਸ ਦਾ ਮੇਨ ਮਨ ਸੀ ਕਿ ਮੈਂ ਦੇਹ ਵਪਾਰ ਦੇ ਧੰਦੇ 'ਚ ਜਾਵਾਂ। ਪਰ ਹੁਣ ਲੋਕ ਇਸ ਨੂੰ ਜਾਣਦੇ ਸਨ, ਪਲੱਸ ਪੁਲਿਸ ਨਾਲ ਪੰਗਾ ਲੈਣਾ ਅਜੇ ਠੀਕ ਨਹੀਂ ਸੀ। ਸੋ ਇਸਨੇ ਆਪਣੇ ਸਾਥੀ ਪ੍ਰਵੀਨ ਨੂੰ ਬੁਲਾਇਆ ਤਾਂ ਕਿ ਉਹ ਇੱਕ ਰੈਕੇਟ ਚਲਾ ਸਕੇ। ਉਹ ਵੀ ਵਿਹਲਾ ਸੀ, ਸੋ ਮੰਨ ਗਿਆ। ਪਲਾਨ ਸ਼ਿਵ ਮੂਰਤ ਦਾ ਹੁੰਦਾ ਸੀ ਤੇ ਪੂਰਾ ਪ੍ਰਵੀਨ ਕਰਦਾ ਸੀ। ਇਸ ਵਾਰ ਪਲਾਨ ਵੱਡਾ ਸੀ। delhi ਤੋਂ ਇਲਾਵਾ ਮੁੰਬਈ, ਬੈਂਗਲੁਰੂ, ਕੋਲਕਾਤਾ ਵਰਗੇ ਮਹਾਨਗਰਾਂ 'ਚ ਇਹਨਾਂ ਨੇ ਜਾਲ ਵਿਛਾਇਆ। ਇੱਕ ਸਾਈਟ ਕ੍ਰੀਏਟ ਕਰ ਦਿੱਤੀ ਗਈ ਕਿਸੇ ਕੁੜੀ ਦੇ ਨਾਂ ਤੋਂ। ਹੁਣ ਜਿਸ ਸ਼ਹਿਰ 'ਚ ਜਿਹਨੂੰ ਜੋ ਕਾਲ ਗਰਲ ਚਾਹੀਦੀ ਹੁੰਦੀ, ਉਹਨੂੰ ਉੱਥੇ ਹੀ ਮਿਲ ਜਾਂਦੀ। ਫਰਜ਼ੀ ਆਨਲਾਈਨ ਖਾਤਿਆਂ 'ਚ ਇਸ ਦਾ ਪੈਸਾ ਜਮ੍ਹਾਂ ਹੁੰਦਾ ਰਿਹਾ। ਹੁਣ ਪ੍ਰੋਬਲਮ ਇਹ ਸੀ ਕਿ ਕੰਮ ਜ਼ਿਆਦਾ ਵੱਧ ਗਿਆ ਸੀ ਤੇ ਪ੍ਰਵੀਨ ਤੋਂ ਇਕੱਲੇ ਸੰਭਲ ਨਹੀਂ ਸੀ ਰਿਹਾ, ਸੋ ਇਹਨੂੰ ਆਪ ਉਤਰਨਾ ਪਿਆ। ਰਾਤ ਜੀਨ ਤੇ ਟੀ-ਸ਼ਰਟ ਪਾ ਕੇ ਪ੍ਰਵੀਨ ਨਾਲ ਜਾਂਦਾ ਦਲਾਲ ਬਣ ਕੇ ਤੇ ਕਲਾਇੰਟਸ ਤੇ ਕੁੜੀਆਂ ਨੂੰ ਆਪਸ 'ਚ ਮਿਲਾਉਂਦਾ। ਹੁਣ ਇਹਨੇ ਤਿੰਨ ਫਲੈਟ ਕਿਰਾਏ ਤੇ ਲਏ। ਇੱਕ ਫਲੈਟ 'ਚ ਬਾਹਰੋਂ ਆਈਆਂ ਕੁੜੀਆਂ ਰਹਿੰਦੀਆਂ ਸਨ, ਇੱਕ 'ਚ ਦੇਹ ਵਪਾਰ ਹੁੰਦਾ ਸੀ ਤੇ ਇੱਕ 'ਚ ਇਹ ਆਪ ਰਹਿੰਦਾ ਸੀ ਤੇ ਇਸ ਦੇ ਮਹਿਮਾਨ, ਜਿੱਥੇ ਕੁਝ ਗਲਤ ਨਹੀਂ ਸੀ ਹੁੰਦਾ। ਲੋਕਾਂ ਨੂੰ ਦਿਖਾਉਣ ਲਈ ਸ਼ਿਵ ਮੂਰਤ ਦਾਨ ਪੁੰਨ ਦਾ ਕੰਮ ਵੀ ਬਥੇਰਾ ਕਰਦਾ ਸੀ। ਪ੍ਰਵਚਨ, ਭੰਡਾਰੇ, ਲੋਕਾਂ ਦੀ ਮਦਦ, ਇਹ ਸਭ ਕਰਕੇ ਲੋਕੀ ਇਸ ਦੇ ਪਿੱਛੇ ਲੱਗ ਚੁੱਕੇ ਸਨ, ਯਾਨੀ ਇਸ ਦੇ ਭਗਤ ਬਣ ਗਏ ਸਨ। ਇੱਧਰ ਇਸ ਦਾ ਦੇਹ ਵਪਾਰ ਦਾ ਰੈਕੇਟ ਵੀ ਚਰਮ ਤੇ ਸੀ। ਏਅਰ ਹੋਸਟੈਸ, ਚੰਗੇ ਘਰਾਂ ਦੀਆਂ ਸਟੂਡੈਂਟਸ, ਹਾਊਸ ਵਾਈਫਸ ਸਭ ਇਸ ਨਾਲ ਖੁਦ ਸੰਪਰਕ ਕਰਦੀਆਂ ਸਨ, ਕੋਈ ਮਜਬੂਰੀ 'ਚ, ਕੋਈ ਸ਼ੌਕ 'ਚ, ਕੋਈ ਥੋੜੀ ਐਕਸਟਰਾ ਮਨੀ ਵਾਸਤੇ। ਹੁਣ ਜਿੱਥੋਂ ਇਹ ਕਹਾਣੀ ਸ਼ੁਰੂ ਕੀਤੀ ਸੀ, 25 ਫਰਵਰੀ 2010 ਨੂੰ ਵੀ ਇਸੇ ਕੰਮੇ ਇਹ ਤੇ ਪ੍ਰਵੀਨ ਪੀਵੀਆਰ ਕੰਪਲੈਕਸ ਗਏ ਸਨ ਕੁੜੀਆਂ ਲੈ ਕੇ, ਜਿੱਥੇ ਪੁਲਿਸ ਦੇ ਜਾਲ ਵਿੱਚ ਫਸ ਗਏ।
ਪੁੱਛਗਿੱਛ ਵਿੱਚ ਬਥੇਰੇ ਖੁਲਾਸੇ ਹੋਏ। ਇਹ ਵਿਦੇਸ਼ੀ ਕੁਝ ਸੰਸਥਾਵਾਂ ਤੋਂ ਵੀ ਦਾਨ ਲੈਣ ਦੀ ਫਿਰਾਕ ਸੀ। ਇਸੇ ਕਰਕੇ ਇਹ ਅੰਗਰੇਜ਼ੀ ਵੀ ਸਿੱਖ ਰਿਹਾ ਸੀ। 100 ਤੋਂ ਵੱਧ ਦਲਾਲ, 1000 ਤੋਂ ਵੱਧ ਕਾਲ ਗਰਲਜ਼, ਇਸੇ ਤੋਂ ਇਹ 100 ਕਰੋੜ ਤੋਂ ਵੱਧ ਦੀ ਕਮਾਈ ਕਰ ਚੁੱਕਾ ਸੀ, ਮੀਡੀਆ ਰਿਪੋਰਟਸ ਦੇ ਮੁਤਾਬਕ। ਪੁਲਿਸ ਨੇ ਇਸ ਦੇ ਬੈਂਕ ਖਾਤਿਆਂ 'ਚ ਜਾਂਚ ਕਰਕੇ ਵੀ ਖਾਸਾ ਕੁਝ ਪਤਾ ਲਾਇਆ। ਇਹ ਵੱਖ-ਵੱਖ ਥਾਈਂ ਸਾਈ ਮੰਦਿਰ ਦਾ ਨਿਰਮਾਣ ਕਰਾ ਰਿਹਾ ਸੀ। 220 ਬੈੱਡਸ ਵਾਲਾ ਹਸਪਤਾਲ ਬਣਾਉਣਾ ਵੀ ਇਸ ਦੇ ਪਲਾਨ 'ਚ ਸ਼ਾਮਲ ਸੀ ਕਹਿੰਦੇ। ਇਹ ਵੀ ਪਤਾ ਲੱਗਿਆ ਕਿ ਕਾਮਨਵੈਲਥ ਗੇਮਸ 'ਚ ਵਿਦੇਸ਼ੀਆਂ ਨੂੰ ਕੁੜੀਆਂ ਸਪਲਾਈ ਕਰਨ ਦੀ ਇਸ ਦੀ ਯੋਜਨਾ ਸੀ ਤੇ ਫਿਰ ਇਹਨੇ ਵਿਦੇਸ਼ ਹੀ ਵਸ ਜਾਣਾ ਸੀ, ਪਰ ਪਹਿਲਾਂ ਹੀ ਇਹ ਫੜਿਆ ਗਿਆ। ਕੋਈ ਕਹਿੰਦਾ ਹੈ ਕਿ ਇਸ ਨੂੰ ਬਾਰ-ਬਾਰ ਫੜਾਉਣ ਵਾਲਾ ਕੋਈ ਕਾਲ ਗਰਲ ਕਿੰਗ ਸੀ, ਜੋ ਇਸ ਦਾ ਵਧਦਾ ਬਿਜ਼ਨਸ ਦੇਖ ਕੇ ਖੁਸ਼ ਨਹੀਂ ਸੀ ਕਿਉਂਕਿ ਕੰਪੀਟੀਟਰ ਸੀ। ਕੋਈ ਕਹਿੰਦਾ ਹੈ ਕਿ ਇਹਨੂੰ ਸੋਨੂ ਪੰਜਾਬਣ ਨੇ ਫਸਵਾਇਆ, ਬਾਕੀ ਪੁਸ਼ਟੀ ਨਹੀਂ। ਸੋ ਅੰਨ੍ਹਾ ਵਿਸ਼ਵਾਸ ਕਰਨ ਵਾਲੇ ਲੋਕ ਇਸ ਵੀਡੀਓ ਨੂੰ ਵੇਖ ਕੇ ਕੁਝ ਤਾਂ ਸਮਝੇ ਹੋਣਗੇ ਕਿ ਨਹੀਂ, ਕਿ ਇੰਨੀ ਮਿਹਨਤ ਫਾਲਤੂ ਹੀ ਜਾਂਦੀ ਹੈ ਮੇਰੀ। ਕੋਈ ਇੱਕ ਵੀ ਸਮਝ ਜਾਏ ਤਾਂ ਸੁੱਖ ਹੈ। ਐਵੇਂ ਨਾ ਹਰ ਕਿਤੇ ਮੱਥੇ ਟੇਕਣੇ ਸ਼ੁਰੂ ਕਰ ਦਿਆ ਕਰੋ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।